ਸਮਰਾਲਾ ਦੇ ਕੰਨਿਆ ਸਕੂਲ ਦੇ ਵਿੱਚ ਲੋਕ ਸੇਵਾ ਮਿਸ਼ਨ ਸਮਰਾਲਾ ਦੇ ਵੱਲੋਂ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਤੇ ਆਪਰੇਸ਼ਨ ਸੰਬੰਧੀ ਕੈਂਪ ਲਗਾਇਆ ਗਿਆ। ਇਹ ਕੈਂਪ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਨੂੰ ਸਮਰਪਿਤ ਲਗਾਇਆ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਗੱਲਬਾਤ ਕਰਦੇ ਦੱਸਿਆ ਕਿ ਪਿਛਲੇ 3 ਸਾਲਾਂ ਤੋਂ ਲਗਾਤਾਰ ਇਹ ਕੈਂਪ ਮਹੀਨੇ ਦੇ ਦੂਜੇ ਐਤਵਾਰ ਲਗਾਇਆ ਜਾਂਦਾ ਹੈ। ਹੁਣ ਤੱਕ ਇਸ ਕੈਂਪ ਵਿੱਚ 3000 ਤੋਂ ਵੱਧ ਲੋਕਾਂ ਦੇ ਅੱਖਾਂ ਵਿੱਚ ਲੈਂਜ ਬਿਲਕੁਲ ਫ੍ਰੀ ਪਾਏ ਗਏ ਨੇ। ਜੇਕਰ ਅਸੀਂ ਅੱਜ ਦੇ ਕੈਂਪ ਦੀ ਗੱਲ ਕਰੀਏ ਤਾਂ ਤਕਰੀਬਨ 200 ਤੋਂ ਵੱਧ ਮਰੀਜ਼ ਅੱਜ ਇੱਥੇ ਪੁੱਜੇ ਨੇ, ਜਿਨ੍ਹਾਂ ਦੇ ਵਿੱਚੋਂ 70 ਮਰੀਜ਼ਾਂ ਦੀ ਆਪਰੇਸ਼ਨਾਂ ਦੇ ਲਈ ਚੋਣ ਕੀਤੀ ਗਈ ਹੈ।
ਜੀ, ਮੇਰਾ ਨਾਮ ਅਵਤਾਰ ਸਿੰਘ ਕਟਾਲਾ ਜੀ।
ਕੈਂਪ ਲਗਾਇਆ ਜਿਹੜਾ, ਕੀ ਹੈ ਸਾਰਾ ਜੀ ਇਹ?
ਹਾਂਜੀ, ਇਹ ਆਪਣਾ ਜਿਹੜਾ ਅੱਖਾਂ ਦਾ ਆਪਰੇਸ਼ਨ ਕੈਂਪ ਆ ਜੀ। ਇਹ ਆਪਣੇ ਲੋਕ ਸੇਵਾ ਮਿਸ਼ਨ ਸਮਰਾਲਾ ਵੱਲੋਂ ਜਿਹੜਾ ਸ਼ੰਕਰਾ ਆਈ ਹਸਪੀਟਲ ਲੁਧਿਆਣਾ, ਉਹਨਾਂ ਦੇ ਸਹਿਯੋਗ ਨਾਲ ਹਰ ਮਹੀਨੇ ਜਿਹੜਾ ਮੰਥਲੀ ਕੈਂਪ ਲਗਾਇਆ ਜਾਂਦਾ ਜੀ। ਤੇ ਉਹਦੇ ਸੰਬੰਧ ਵਿੱਚ ਇਸ ਵਾਰ ਜਿਹੜਾ ਆਪਣਾ ਵਿਸਾਖੀ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਨੂੰ ਸਮਰਪਿਤ ਜਿਹੜਾ ਆਪਣਾ ਕੈਂਪ ਹੈ, ਇਹ ਆਰਗੇਨਾਈਜ਼ ਕੀਤਾ ਗਿਆ ਜੀ।
ਕਿੰਨੇ ਮਰੀਜ਼ ਸਵੇਰ ਤੱਕ ਆ ਚੁੱਕੇ ਨੇ?
ਜਿਹੜੇ ਅੱਜ ਮਰੀਜ਼ ਟੋਟਲ OPD ਹੋਈ ਆ, ਉਹ 200 ਪਲੱਸ OPD ਹੋਈ ਹੈ ਜੀ। ਉਹਦੇ ਵਿੱਚੋਂ ਕਰੀਬ 70 ਜਿਹੜੇ ਮਰੀਜ਼ ਨੇ ਉਹ ਆਪਰੇਸ਼ਨ ਲਈ ਚੁਣੇ ਗਏ ਨੇ। ਉਹਨਾਂ ਨੂੰ ਅੱਜ ਆਪਰੇਸ਼ਨ ਲਈ ਲਿਜਾਇਆ ਜਾਵੇਗਾ ਤੇ ਉਹਨਾਂ ਦਾ ਸ਼ੰਕਰਾ ਹਸਪੀਟਲ ਵਿਖੇ ਜਿਹੜਾ ਆਪਰੇਸ਼ਨ ਕੀਤਾ ਜਾਵੇਗਾ ਜੀ।
ਜਿਨ੍ਹਾਂ ਨੂੰ ਆਪਰੇਸ਼ਨ ਲਈ ਚੁਣਿਆ ਗਿਆ, ਉਹਨਾਂ ਨੂੰ ਕੀ ਕੀ ਹਦਾਇਤਾਂ ਹੁੰਦੀਆਂ ਨੇ ਤੁਹਾਡੀਆਂ?
ਹਦਾਇਤਾਂ ਉਹਨਾਂ ਨੂੰ ਇਹੀ ਹੁੰਦੀਆਂ ਜੀ, ਉਹਨਾਂ ਦਾ ਬਿਲਕੁਲ ਕੋਈ ਖਰਚਾ ਨਹੀਂ ਹੁੰਦਾ, ਫ੍ਰੀ ਆਫ ਕਾਸਟ ਹੁੰਦਾ ਜੀ। ਮਰੀਜ਼ਾਂ ਵੱਲੋਂ ਕੋਈ ਪੈਸਾ ਨਹੀਂ ਲਿਆ ਜਾਂਦਾ, ਇਸ ਲਈ ਨਿਰੋਲ ਇਹ ਜਿਹੜਾ ਸੇਵਾ ਦੇ ਆਧਾਰ ਤੇ ਕੰਮ ਕੀਤਾ ਜਾਂਦਾ। ਉਹਨਾਂ ਲਈ ਹਦਾਇਤਾਂ ਇਹ ਹੁੰਦੀਆਂ ਵੀ ਜੇ ਕੋਈ ਮਰੀਜ਼, ਉਹ ਪੇਸ਼ੈਂਟ ਸ਼ੂਗਰ ਦਾ ਜਾਂ ਹਾਰਟ ਦਾ ਹੁੰਦਾ, ਉਹਨਾਂ ਲਈ ਥੋੜਾ ਪ੍ਰੋਬਲਮ ਆਉਂਦੀ ਹੈ। ਉਹਨਾਂ ਨੂੰ ਇਹ ਹੁੰਦਾ ਵੀ ਉਹ ਆਪਣਾ ਕੰਟਰੋਲ ਕਰਕੇ, ਸ਼ੂਗਰ ਕੰਟਰੋਲ ਕਰਕੇ ਆਉਣ, ਜੋ ਹਾਰਟ ਦੀ ਦਵਾਈ ਲੈਂਦੇ ਨੇ ਨਾਲ ਉਹ ਲੈ ਕੇ ਆਉਣ। ਉਹ ਤੋਂ ਬਿਨਾਂ ਹੋਰ ਕੋਈ ਹਦਾਇਤ ਨਹੀਂ ਜੀ।
ਹੁਣ ਤੱਕ ਕਿੰਨੇ ਕੈਂਪ ਲਾ ਚੁੱਕੇ ਹੋ ਤੇ ਕਿੰਨੇ ਕੁ ਬੰਦੇ ਨੂੰ ਲਾਭ ਮਿਲ ਚੁੱਕਿਆ ਇਹਦਾ?
ਇਹ ਆਪਣੇ ਜਿਹੜਾ ਲਗਭਗ 3 ਸਾਲ ਹੋ ਗਏ ਜੀ, ਲਗਾਤਾਰ ਕੈਂਪ ਚੱਲ ਰਿਹਾ 3 ਸਾਲ ਤੋਂ, ਹਰ ਮਹੀਨੇ ਹੁੰਦਾ ਜੀ। ਮਤਲਬ ਸਾਲ 'ਚ ਆਪਣੇ 12 ਕੈਂਪ ਹੋ ਜਾਂਦੇ, ਘੱਟੋ ਘੱਟ ਆਪਣੇ 50 ਦੇ ਲਗਭਗ ਕੈਂਪ ਹੋ ਚੁੱਕੇ ਨੇ ਹੁਣ ਤੱਕ, ਜਿਹੜੇ ਹਰ ਵਾਰ ਆਪਣੇ ਜਿਹੜੇ 50-60 ਮਰੀਜ਼ ਜਿਹੜੇ ਕੈਂਪ ਲਈ ਚੁਣੇ ਜਾਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਵੰਤ ਕੌਰ ਖਾਲਸਾ, NGO ਲੋਕ ਸੇਵਾ ਮਿਸ਼ਨ ਦੇ ਪ੍ਰਧਾਨ ਦੇ ਤੌਰ ਤੇ ਮੈਂ ਸੇਵਾ ਨਿਭਾ ਰਹੀ ਹਾਂ ਜੀ।
ਤੇ ਅੱਜ ਜੋ ਕੈਂਪ ਲਗਾਇਆ, ਕੀ ਕਹਿਣਾ ਚਾਹੁੰਦੇ ਹੋ? ਕਿੰਨੇ ਟਾਈਮ ਤੋਂ ਲਗਾ ਰਹੇ ਹੋ ਜਿਹੜਾ ਹੈਗਾ ਇਹ?
ਇਹ ਸਾਡਾ ਜਿਹੜਾ ਇਹ ਜੀ ਲੋਕ ਸੇਵਾ ਮਿਸ਼ਨ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਕੈਂਪ ਚੱਲ ਰਿਹਾ ਜੀ, ਇਹ 3 ਸਾਲ ਹੋ ਚੁੱਕੇ ਨੇ ਜੀ। ਅਸੀਂ 3 ਸਾਲ ਤੋਂ ਲਗਾਤਾਰ ਇਹ ਕੈਂਪ ਆ ਜਿਹੜਾ ਉਹ ਲਗਾ ਰਹੇ ਹਾਂ ਜੀ।
ਗੱਲ ਕਰੀਏ ਹੁਣ ਤੱਕ ਕਿੰਨੇ ਕੁ ਇਹਦੇ ਵਿੱਚ ਜਿਹੜੇ ਮਰੀਜ਼ ਨੇ ਜਿਹੜਾ ਫਾਇਦਾ ਲੈ ਚੁੱਕੇ ਨੇ ਕੈਂਪ ਦਾ?
ਹੁਣ ਤੱਕ ਜੀ ਦੇਖੋ, ਸਾਡੇ ਕੋਲ 3 ਸਾਲ ਦੇ ਵਿੱਚ ਤਕਰੀਬਨ ਪੂਰੇ 12 ਮਹੀਨੇ ਅਸੀਂ ਲਗਾਤਾਰ ਹਰ ਮਹੀਨੇ ਦੇ ਵਿੱਚ ਅਸੀਂ ਕੈਂਪ ਲਗਾਉਂਦੇ ਹਾਂ। ਇਹ ਦੂਜੇ ਐਤਵਾਰ ਕੈਂਪ ਲੱਗਦਾ ਜੀ। ਇਹ ਸਾਡੇ ਕੋਲ 3000 ਤੋਂ ਉੱਪਰ ਦੇ ਕਰੀਬ ਸਾਡੇ ਕੋਲ ਜਿਹੜੇ ਮਰੀਜ਼ ਨੇ, ਉਹ ਹੁਣ ਤੱਕ ਆਪਣੇ ਅੱਖਾਂ ਦੇ ਜਿਹੜੇ ਲੈਂਸ ਨੇ ਉਹ ਬਿਲਕੁਲ ਫ੍ਰੀ ਪਵਾ ਚੁੱਕੇ ਨੇ ਜੀ।
ਕਿਹੜੇ ਹਸਪੀਟਲ ਨਾਲ ਟਾਈ ਹੈ ਜੀ ਤੁਹਾਡਾ?
ਸ਼ੰਕਰਾ ਆਈ ਹਸਪੀਟਲ ਲੁਧਿਆਣਾ ਜੀ।
ਅੱਜ ਕਿੰਨੇ ਮਰੀਜ਼ ਆਏ ਨੇ ਤੇ ਕਿੰਨੇ ਦੀ ਚੋਣ ਕੀਤੀ?
ਅੱਜ ਸਾਡੇ ਕੋਲ ਤਕਰੀਬਨ ਜੀ 200 ਤੋਂ ਉੱਪਰ ਜਿਹੜੇ ਮਰੀਜ਼ ਨੇ ਉਹ ਆ ਚੁੱਕੇ ਨੇ OPD ਲਈ, ਤੇ ਉਹਨਾਂ ਦੇ ਵਿੱਚੋਂ 70 ਤੋਂ ਉੱਪਰ ਜਿਹੜੇ ਮਰੀਜ਼ ਨੇ ਉਹ ਆਪਰੇਸ਼ਨ ਦੇ ਲਈ ਜਿਹੜੇ ਹੈਗੇ ਉਹ ਚੁਣੇ ਜਾ ਚੁੱਕੇ ਨੇ ਜੀ।
ਇੱਕ ਵਾਰੀ ਸੁਨੇਹਾ ਵੀ ਲਾ ਦਿਓ ਜਿਹੜੇ ਗਾਹਾਂ ਵਾਲੇ ਕੈਂਪ ਨੇ ਤੁਹਾਡੇ।
ਹਾਂਜੀ ਜੀ, ਸਾਰਿਆਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਆਲੇ ਦੁਆਲੇ ਇਲਾਕੇ ਦੇ ਵਿੱਚ ਲੋਕ ਨੇ ਜਿਹੜੇ ਆਪਰੇਸ਼ਨ ਕਰਵਾਉਣਾ ਚਾਹੁੰਦੇ ਨੇ, ਉਹ ਸਾਡੇ ਕੋਲ ਹਰ ਮਹੀਨੇ ਦੇ ਦੂਜੇ ਐਤਵਾਰ ਗਰਲਸ ਸਕੂਲ ਦੇ ਵਿੱਚ ਸਮਰਾਲੇ ਦੇ ਵਿੱਚ ਇਹ ਕੈਂਪ ਲੱਗਦਾ ਜੀ, ਤੇ ਉੱਥੇ ਪਹੁੰਚ ਕੇ ਉਹ ਜਿਹੜਾ ਹੈ ਆਪਣਾ ਲਾਭ ਉਠਾ ਸਕਦੇ ਨੇ ਜੀ।
ਰਸੂਲਾਪੁਰਾ ਜੀ।
ਤੇ ਅੱਜ ਪਹੁੰਚੋ ਕੈਂਪ ਤੇ, ਤੇ ਤੁਸੀਂ ਆਪਰੇਸ਼ਨ ਵੀ ਕਰਵਾਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ ਠੀਕ ਹੈ ਜੀ। ਜਦ ਤੇ ਮੈਂ ਆਪਰੇਸ਼ਨ ਕਰਾਇਆ, ਮੇਰੀ ਨਿਗਾਹ ਬਿਲਕੁਲ ਠੀਕ ਹੈ। ਤੇ ਇਹ ਜਿੰਨੇ ਵੀ ਪ੍ਰਬੰਧਕ ਨੇ ਇੱਥੇ ਆਪਣੇ ਕਿੰਨਵਾਂ ਜੀ ਸਮਰਾਲਾ ਲੋਕ ਸੇਵਾ ਮਿਸ਼ਨ ਦੇ, ਇਹ ਬਹੁਤ ਹੀ ਸਮਾਜ ਨਾਲ ਹਮਦਰਦੀ ਨਾਤੇ ਭਰਪੂਰ ਇਨਸਾਨ ਨੇ ਤੇ ਇਹਨਾਂ ਨੇ ਹਜ਼ਾਰਾਂ ਦੀ ਗਿਣਤੀ 'ਚ ਇਹ ਦੁੱਖ ਦੂਰ ਕੀਤਾ ਲੋਕਾਂ ਦਾ।
ਲੋਕ ਸੇਵਾ ਮਿਸ਼ਨ।
ਪਰਮਾਤਮਾ ਇਹਨਾਂ ਦੀਆਂ ਚੜ੍ਹਦੀਆਂ ਕਲਾਂ ਬਣਾਵੇ ਸੱਚੇ ਪਾਤਸ਼ਾਹ, ਔਰ ਗਾਹਾਂ ਨੂੰ ਸੇਵਾ ਦੇ ਫੇਰ ਇਸ ਤਰ੍ਹਾਂ ਹੀ ਖੁੱਲ੍ਹੇ ਗੱਫੇ ਇਹਨਾਂ ਨੂੰ ਬਖਸ਼ਦਾ ਰਹੇ ਸੱਚੇ ਪਾਤਸ਼ਾਹ। ਔਰ ਅਸੀਂ
ਬਾਬਾ ਜੀ, ਤੁਸੀਂ ਆਪਰੇਸ਼ਨ ਕਦੋਂ ਕਰਵਾਇਆ ਸੀਗਾ?
ਮੈਂ ਜੀ ਕੋਈ ਹੋ ਗਏ 10 ਕੁ ਮਹੀਨੇ।
10 ਮਹੀਨੇ?
ਹਾਂਜੀ।
ਪਹਿਲਾਂ ਜਮਾ ਨਹੀਂ ਦਿਖਦਾ ਸੀ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਬਾਕੀ ਲੋਕ?
ਹੁਣ ਮੈਂ ਚਾਹੁੰਦਾ ਜੀ ਸੱਚੇ ਪਾਤਸ਼ਾਹ ਇਹਨਾਂ ਦੀਆਂ ਚੜ੍ਹਦੀਆਂ ਕਲਾਂ ਬਣਾਵੇ, ਸੇਵਾ ਸਦਾ ਵਾਸਤੇ ਕਰਦੇ ਰਹਿਣ।
ਹਾਂਜੀ ਬਾਪੂ ਜੀ, ਕੀ ਨਾਂ ਆ, ਕਿਹੜਾ ਪਿੰਡ?
ਮੇਰਾ ਨਾਮ ਜੀ ਜਗਦੇਵ ਸਿੰਘ ਆ, ਪਿੰਡ ਟੋਡਰਪੁਰਾ।
ਅੱਜ ਕੈਂਪ ਤੇ ਪਹੁੰਚੇ ਹੋ ਸਮਰਾਲੇ?
ਹਾਂਜੀ, ਅੱਜ ਸਮਰਾਲੇ ਪਹੁੰਚੇ ਤੇ ਜੀ ਸਾਨੂੰ ਦੱਸਿਆ ਤਾਂ ਕਿਸੇ ਨੇ ਵੀ ਉੱਥੇ ਕੈਂਪ ਲੱਗਦਾ ਜੀ ਮਹੀਨੇ ਬਾਅਦ। ਫਿਰ ਅਸੀਂ ਉਰੇ ਆਏ ਤੇ ਜੀ ਮਹਾਰਾਜ, ਉਰੇ ਆ ਕੇ ਸਾਨੂੰ ਪੁੱਛਿਆ ਸੀ, ਉਹ ਕਹਿੰਦੇ ਜੀ ਤੁਸੀਂ ਐਤਵਾਰ ਨੂੰ ਆਇਓ, ਵੀ ਸਾਡੀ ਅੱਖ ਦੇ ਵਿੱਚ ਪਾਣੀ ਆਈ ਜਾਂਦਾ ਤਾ ਜੀ। ਹੁਣ ਡਾਕਟਰਾਂ ਨੇ ਜੀ ਸਾਨੂੰ ਦਵਾਈ ਦਿੱਤੀ ਆ ਬਹੁਤ ਵਧੀਆ, ਔਰ ਐਨਕ ਵੀ ਦੇ ਦਿੱਤੀ ਜੀ, ਸਾਡੀ ਨਿਗਾਹ ਬਹੁਤ ਵਧੀਆ ਉਹਦੇ ਨਾਲ ਸੈੱਟ ਹੋ ਗਈ। ਅਸੀਂ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਜੀ। ਹੋਰ ਵੀ ਅਸੀਂ ਕਹਿੰਦੇ ਹਾਂ ਵੀ ਆਓ ਭਾਈ, ਇੱਥੇ ਤਰੀਕ ਲਵੋ, ਔਰ ਸਕੂਲ ਦੇ ਵਿੱਚ ਕੈਂਪ ਲੱਗਦਾ ਜੀ, ਲੜਕੀਆਂ ਦੇ ਸਕੂਲ 'ਚ ਸ਼ਹਿਰ ਸਮਰਾਲੇ। ਹੋਰ ਵੀ ਇਹਨਾਂ ਦਾ ਧੰਨਵਾਦ ਕਰੋ, ਇਹ ਆਪਾਂ ਨੂੰ ਜੀ ਬਹੁਤ ਪਰਉਪਕਾਰੀ ਕੰਮ ਕਰ ਰਹੇ ਨੇ। ਇਹ ਡਾਕਟਰਾਂ ਦਾ ਵੀ ਪਰਉਪਕਾਰੀ ਕੰਮ ਆ ਜੀ, ਜਿਹੜੇ ਗਾਹਾਂ ਸੇਵਾ ਨਿਭਾ ਰਹੇ ਨੇ ਉਹਨਾਂ ਦਾ ਵੀ ਬਹੁਤ ਪਰਉਪਕਾਰੀ ਕੰਮ ਆ ਇਹ। ਹੈਂ, ਵੱਧ ਤੇ ਵੱਧ ਜਿਨ੍ਹਾਂ ਦੀ ਅੱਖਾਂ ਦੇ ਵਿੱਚ ਜੀ ਅੱਖਾਂ ਨੂੰ ਦਿਖਦਾ ਨਹੀਂ ਹੈਗਾ, ਉਹ ਆਓ ਇੱਥੇ ਪਹੁੰਚੋ, ਸਕੂਲ ਦੇ ਵਿੱਚ ਕੈਂਪ ਲੱਗਦਾ, ਉਹ ਲੈਂਚ ਵੀ ਪਾਉਂਦੇ ਨੇ ਜੀ, ਫ੍ਰੀ ਲੈਂਚ ਪਾ ਰਹੇ ਨੇ ਡਾਕਟਰ। ਹੈਂ, ਜਾਤੋਂ ਜੀ ਜਿਹੜੇ ਗਰੀਬ ਆਦਮੀਆਂ ਤੋਂ ਪਵਾ ਨਹੀਂ ਹੁੰਦਾ, ਉਹ ਇੱਥੇ ਆ ਕੇ ਪਾਉਣ, ਡਾਕਟਰ ਸੇਵਾ ਨਿਭਾ ਰਹੇ ਨੇ ਬਹੁਤ ਵਧੀਆ। ਸਾਨੂੰ ਜੀ ਇਹਨਾਂ ਨੇ ਮੌਕਾ ਦਿੱਤਾ ਕਿ ਤੁਸੀਂ ਬੋਲ ਕੇ ਦੱਸੋ ਆਲੇ ਦੁਆਲੇ ਵੀ ਭਾਈ ਇੱਥੇ ਪਹੁੰਚੋ, ਉਹਦਾ ਪਤਾ ਕਰੋ ਵੀ ਕਿਹੜੇ ਦਿਨ ਕੈਂਪ ਲੱਗਦਾ। ਹੁਣ ਸਾਨੂੰ ਡਾਕਟਰ ਸਾਹਿਬ ਨੇ ਤਰੀਕ ਲਿਖ ਕੇ ਦੇ ਦਿੱਤੀ ਵੀ ਉੱਥੇ ਅਨਾਊਂਸਮੈਂਟ ਕਰਾ ਦਿਓ, ਜਿਹਦੀ ਕੋਈ ਅੱਖ ਦੇ ਵਿੱਚ ਨੁਕਸ ਹੋਵੇ ਉਹ ਆ ਕੇ ਇੱਥੇ ਦੱਸ ਸਕਦਾ ਸਾਡੇ ਕੋਲ, ਸੇਵਾ ਨਿਭਾਓ ਇੱਥੇ ਆ ਕੇ, ਡਾਕਟਰ ਤੁਹਾਡੀ ਸੇਵਾ ਨਿਭਾ ਰਹੇ ਨੇ।